ਏ ਜੋਤੀ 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 ਜੋਤੀ, ਏ ਜੋਤੀ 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 ਕਰਦੀ ਟਰਾਈ, ਉਧਰ ਸੱਜੇ ਖੱਬੇ।
ਲਾ ਜੋਤੀ ਤੇ ਮਨਦੀਪ ਦਾ
ਇਹ ਮਾਈ ਆਪਣੀ ਮਾਂ ਸਮਝਾਣਾ, ਬੋਲਣ ਦਾ ਇਹਨੂੰ ਢੰਗ ਸਿਖਾਣਾ।
ਕਿ ਪੰਜਾਹ ਹਜ਼ਾਰ ਦਾ ਯੋਗਦਾਨ ਸਾਡੇ ਪਰਿਵਾਰ ਵੱਲੋਂ ਹੋਏਗਾ। ਤਾੜੀ ਖੋਲ ਕੇ ਮਾਰ ਦਿਓ ਜ਼ੋਰਦਾਰ। ਗੋਪੀ ਮੱਟੂ ਸਾਡਾ ਭਰਾ ਯੂਕੇ ਵਾਲਾ। ਹਾਂਜੀ ਬਾਬੂ ਜੀ, ਤਿਆਰੀ ਹੁਣ।
ਲਓ ਮੈਚ ਕਹਿੰਦੇ ਸਿਰੇ ਦਾ ਖੇਡ ਦੇ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹਾਂ, ਕਹਿੰਦੇ ਖਿਡਾਰਨਾਂ ਦੇ ਦਰਮਿਆਨ। ਲਓ ਸਾਹਮਣੇ ਪੈਂਦੀ ਹੋਈ ਰੇਡ ਦੇ ਉੱਤੇ ਇੱਕ ਪਾਸੇ ਲੁਧਿਆਣੇ ਜ਼ਿਲ੍ਹੇ ਦੀ ਟੀਮ ਖੇਡਦੀ ਆ ਮੇਰੇ ਮਿੱਤਰੋ। ਐਨ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਲੜਕੀਆਂ ਦਾ ਮੈਚ ਜਿਹੜਾ ਇਹ ਵੀ ਸਿਰੇ ਦਾ ਖੇਡਿਆ ਜਾ ਰਿਹਾ। ਛੇ ਸੱਤ ਤਰੀਕ ਲੰਡਿਆ ਪਿੰਡ ਵਾਲੇ ਭਰਾ ਸੱਦੇ ਲਾ ਰਹੇ ਨੇ। ਦੋਨੇ ਟੀਮਾਂ ਦਰਮਿਆਨ ਮੈਚ ਝੋਟੀ ਦਾ ਚੱਲਦਾ।
ਰਮੀ ਭਾਜੀ, ਪਹਿਲਾਂ ਖੋਜੇਵਾਲ ਦੀ ਟੀਮ ਆ ਜੇ। ਖੋਜੇਵਾਲ ਮੱਖਣ ਸਿੰਘ ਸ਼ਾਹੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਅਗਲੇ ਸਾਲ ਵੀ ਦੂਜਾ ਪ੍ਰਾਈਜ਼ ਪ੍ਰਿੰਸ ਕੈਨੇਡਾ। ਲੰਬੜਦਾਰ ਬਲਜੀਤ ਸਿੰਘ ਜੀ ਕਾਲਕੜ ਸਾਹਿਬ ਬੈਠੇ ਨੇ, ਆਨੰਦ ਮਾਣ ਰਹੇ ਨੇ। ਲੱਖਾਂ
ਏ ਜੋਤੀ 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 ਜੋਤੀ,
ਲਾ ਜੋਤੀ, ਤਾੜੀ ਮਾਰ ਦੋ ਯਾਰ ਜੋਤੀ ਦੇ ਨਾਂ ਤੇ ਜ਼ੋਰਦਾਰ।
ਲੋ ਤਾੜੀ ਮਾਰ ਦਿਓ, ਸਿਰੇ ਦਾ ਜੱਫਾ ਲਾਇਆ ਖਿਡਾਰਨ ਨੇ। ਉਧਰ ਬੁੱਗਾ ਗਰੀਸ ਧੀਰਜ ਹੋਣੀ ਕਹਿੰਦੇ ਨਾਲ ਸਾਡੇ ਭਰਾ ਨੇ ਅਮਨ ਮਧੀਨਪੁਰ, ਟਿੱਕਾ ਮਧੀਨਪੁਰ, ਉਹ ਵੀ ਲਾਈਵ ਆਨੰਦ ਮਾਰਦੇ ਨੇ। ਬੁੱਗਾ ਗਰੀਸ ਬੈਠਾ ਕਹਿੰਦੇ ਥੰਮ ਪ੍ਰਮੋਟਰ ਆ, ਪਰ ਸਾਹਮਣੇ ਸਿਮਰਨ ਦੀ ਕਬੱਡੀ ਪੈ ਰਹੀ ਆ ਤੇ ਨੰਬਰ ਕਹਿੰਦੇ ਜਾਫੀ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜ ਗਏ ਨੇ।
ਘੁੱਲੂਵਾਲ ਗਰੁੱਪ ਪਹੁੰਚਿਆ ਹੋਇਆ, ਇਹਨਾਂ ਦਾ ਵੀ ਵੱਡਾ ਧੰਨਵਾਦ ਹੈ। ਹਰਜੋਰ ਸਾਡਾ ਵੀਰ ਘੁੱਲੂਵਾਲ ਪਿੰਡ ਤੋਂ ਪੁੱਜਿਆ ਹੋਇਆ ਆਪਣੇ ਸਾਥੀਆਂ ਸਮੇਤ, ਨਾਲ ਜਸਮੀਨ ਘੁੱਲੂਵਾਲ ਤੇ ਰਿੱਕੀ ਘੁੱਲੂਵਾਲ ਦਾ ਤੇ ਨਾਲ ਮਨੀਸ਼ ਦਾ ਤੇ ਮਨਦੀਪ ਦਾ।
ਏ ਜੋਤੀ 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 ਕਰਦੀ ਟਰਾਈ, ਉਧਰ ਸੱਜੇ ਖੱਬੇ। ਇਹ ਮਾਈ ਆਪਣੀ ਮਾਂ ਸਮਝਾਣਾ, ਬੋਲਣ ਦਾ ਇਹਨੂੰ ਢੰਗ ਸਿਖਾਣਾ, ਨਹੀਂ ਤਾਂ ਚੜ ਜੂਗਾ ਕੋਈ ਚੰਨ ਵੇ, ਮੈਂ ਬੁਰੀ ਕਰੂੰਗੀ ਨਬਜਾਂ ਕਰ ਦੂ ਬੰਦ ਵੇ।
ਰਮਦਾਸ ਆ ਜੇ, ਰਮਦਾਸ।
ਜੋਤੀ ਨੇ ਕਹਿੰਦੇ ਐਨ ਗੱਲਾਂ ਟਿਕਾਣੇ ਲਾਈਆਂ ਖੇਡ ਦੇ ਮੈਦਾਨ ਦੇ ਵਿੱਚ। ਤੁੰਨਾ ਚਮਿਆਰਾ ਜੀ,
ਘੁੱਲੂਵਾਲ ਗਰੁੱਪ ਵਾਲੇ ਮੁੰਡਿਆਂ ਦਾ ਬਹੁਤ ਬਹੁਤ ਧੰਨਵਾਦ, ਹਰਜੋਤ ਤੇ ਨਾਲ ਜਸਮੀਨ, ਮਨੀਸ਼ ਉਹਨਾਂ ਦਾ। ਘੁੱਲੂਵਾਲ ਪਿੰਡ ਤੋਂ ਮੁੰਡੇ ਪੁੱਜੇ ਹੋਏ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਉਧਰ ਸੱਤਰ ਕੇਜੀ ਵਿੱਚ ਬਾਬਾ ਬੁੱਢਾ ਰਮਦਾਸ ਦੀ ਟੀਮ ਫਸਟ ਰਹੀ ਹੈ।
ਲੋ ਤਾੜੀ ਮਾਰੋ ਯਾਰ ਜੇ ਸਵਾਦ ਆਇਆ ਮੈਚ ਦਾ ਤੇ।
ਬਾਈ ਦਸੰਬਰ ਸੁੱਖੀ ਗੇਰੇ ਦੀ ਧਰਤੀ ਤੇ ਵੱਡਾ ਕਬੱਡੀ ਕੱਪ ਖੇਡਿਆ ਜਾਣਾ। ਸੰਤ ਬਾਬਾ ਕਰਮ ਸਿੰਘ ਯੂਥ ਕਲੱਬ ਗੇਰੇ ਦੀ ਧਰਤੀ ਦੇ ਇਸ ਸਾਲ ਡੇਢ ਤੇ ਲੱਖ ਰੁਪਈਆ ਤੇ ਬੈਸਟਾਂ ਨੂੰ ਕਦੇ ਮੋਟਰਸਾਈਕਲ ਹੋਣਗੇ। ਚੱਕ ਮਾਈਕ ਤੇ ਕਰ ਗੱਲ ਖੇਡ ਮੈਦਾਨ ਦੇ ਵਿੱਚ।
ਲਓ ਸਾਹਮਣੇ ਰੇਡਾਂ ਪੈ ਰਹੀਆਂ ਖੇਡ ਦੇ ਮੈਦਾਨ ਦੇ ਵਿੱਚ। ਉਧਰ ਗਾਮਾ ਯੂ ਐਸ ਏ ਬੱਬੂ ਫੌਜੀ ਵੱਲੋਂ ਦੋਨਾਂ ਟੀਮਾਂ ਲਈ ਪੰਜ ਪੰਜ ਸੌ ਆਇਆ। ਬਹੁਤ ਬਹੁਤ ਧੰਨਵਾਦ ਕਰਦੇ ਆ ਸਾਡਾ ਭਰਾ।
ਗਾਮਾ ਫੌਜੀ ਅਮਰੀਕਾ, ਸੋਰੀ ਗਾਮਾ ਅਮਰੀਕਾ ਤੇ ਸਾਡਾ ਭਰਾ ਇੱਕ ਪਾਸੇ ਬੱਬੂ ਫੌਜੀ ਗੁਰਮਾਨ ਸਿੰਘ ਗਾਮਾ ਪੂਰਾ ਨਾਂ ਹੈ ਮੁੰਡਾ ਕਹਿੰਦੇ ਰਹਿੰਦਾ ਅਮਰੀਕਾ ਦੀ ਧਰਤੀ। ਦੋਵਾਂ ਟੀਮਾਂ ਲਈ ਪੰਜ ਪੰਜ ਸੌ ਦੇ ਵੱਡੇ ਮਾਨ ਸਨਮਾਨ।
ਵੱਡਾ ਐਲਾਨ ਹੋ ਗਿਆ, ਸਾਹਿਬ ਸਿੰਘ ਸਿੱਧੂ ਦਾ ਵੀਰ ਗੋਪੀ ਸਿੱਧੂ ਸਪੇਨ ਦੀ ਧਰਤੀ ਤੇ ਰਹਿੰਦੇ, ਨਾਲ ਹੈਪੀ ਸਿੱਧੂ, ਜਿਹੜਾ ਵੀਰਾਂ ਵੱਲੋਂ ਅਗਲੇ ਸਾਲ ਪੰਜਾਹ ਹਜ਼ਾਰ ਰੁਪਏ ਦਾ ਵੱਡਾ ਯੋਗਦਾਨ ਹੋਵੇਗਾ। ਤਾੜੀ ਖੁੱਲ ਕੇ ਮਾਰ ਦਿਓ ਜ਼ੋਰਦਾਰ। ਗੋਪੀ ਸਾਡਾ ਭਰਾ ਜਾ ਵਸਿਆ ਸਪੇਨ ਦੀ ਧਰਤੀ ਤੇ, ਨਾਲ ਹੈਪੀ ਸਿੱਧੂ ਤੇ ਸਾਹਿਬ ਸਿੱਧੂ ਦੂਜਾ ਵੀ ਚਲਾ ਜਾਣਾ ਤੇ ਅਗਲੇ ਸਾਲ ਪੰਜਾਹ ਹਜ਼ਾਰ ਰੁਪਏ ਦੇ ਵੱਡੇ ਯੋਗਦਾਨ ਕਰ ਦਿੱਤੇ ਨੇ। ਮੈਚ ਮੇਰਾ ਖਿਆਲ ਸਮਾਪਤੀ ਵੱਲ ਵਧਦਾ ਜਾ ਰਿਹਾ। ਫਾਈਨਲ ਦੀਆਂ ਟੀਮਾਂ ਕਿਉਂ ਨਹੀਂ ਆ ਰਹੀਆਂ ਯਾਰ?
ਆ ਜਾਓ ਬਾਈ, ਫਾਈਨਲ ਮੈਚ ਦੀਆਂ ਟੀਮਾਂ, ਮੇਰੀ ਬੇਨਤੀ ਹੈ ਜਲਦ ਖੇਡ ਦੇ ਗਰਾਊਂਡ ਵਿੱਚ ਆਉਣਗੀਆਂ। ਉਧਰ ਫੇਰ ਰੇਡ ਪੈ ਰਹੀ ਹੈ। ਜੋਤੀ ਕਹਿੰਦੇ ਦਸ ਨੰਬਰ ਕਿੱਟ ਵਿੱਚ ਤਿਆਰ ਬਰ ਤਿਆਰ ਹੈ। ਕਦੀ ਮਲੇਸ਼ੀਆ ਦੇ ਵਿੱਚ ਗੱਲਾਂ ਹੋਈਆਂ, ਕਦੀ ਐਕਟਿਵਾ ਜਿੱਤੀ ਹੈ ਤੇ ਕਦੇ ਐਲਈਡੀਆਂ ਜਿੱਤੀਆਂ ਮੇਰੇ ਮਿੱਤਰੋ, ਪਰ ਬੱਦੂਪੁਰ ਵਿੱਚ ਜੱਫੇ ਲਾਉਣੇ ਪੈਣੇ ਆ, ਉਹ ਜੋਤੀ ਜੱਫੇ ਲਾਉਣੇ ਪੈਣੇ ਆ। ਉਧਰ ਲੱਗਿਆ ਹੋਇਆ ਜ਼ੋਰ, ਉਹ ਬੱਲੇ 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 ਬੱਲੇ, ਇਹ ਲੱਗਦਾ ਹੋਇਆ ਜ਼ੋਰ ਖੇਡ ਦੇ ਮੈਦਾਨ ਦੇ ਵਿੱਚ ਨੰਬਰ ਜੋਤੀ ਆਪਣੀ ਟੀਮ ਦੇ ਖਾਤੇ ਜੋੜ ਗਈ ਆ।
ਤੇ ਪੰਜਾਹ ਹਜ਼ਾਰ ਦਾ ਯੋਗਦਾਨ ਸਾਡੇ ਪਰਿਵਾਰ ਵੱਲੋਂ ਹੋਏਗਾ। ਤਾੜੀ ਖੁੱਲ ਕੇ ਮਾਰ ਦਿਓ ਜ਼ੋਰਦਾਰ। ਗੋਪੀ ਮੱਟੂ ਸਾਡਾ ਭਰਾ ਯੂਕੇ ਵਾਲਾ। ਹਾਂਜੀ ਬਾਬੂ ਜੀ, ਕੈਰੀ ਹੁਣ
ਲਓ ਮੈਚ ਕਹਿੰਦੇ ਸਿਰੇ ਦਾ ਖੇਡ ਦੇ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹਾਂ ਕਹਿੰਦੇ ਖਿਡਾਰਨਾਂ ਦੇ ਦਰਮਿਆਨ। ਲਓ ਸਾਹਮਣੇ ਪੈਂਦੀ ਹੋਈ ਰੇਡ ਦੇ ਉੱਤੇ ਇੱਕ ਪਾਸੇ ਲੁਧਿਆਣੇ ਜ਼ਿਲ੍ਹੇ ਦੀ ਟੀਮ ਖੇਡਦੀ ਆ ਮੇਰੇ ਮਿੱਤਰੋ। ਐਨ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਲੜਕੀਆਂ ਦਾ ਮੈਚ ਜਿਹੜਾ ਇਹ ਵੀ ਸਿਰੇ ਦਾ ਖੇਡਿਆ ਜਾ ਰਿਹਾ। ਛੇ ਸੱਤ ਤਰੀਕ ਲੰਡਿਆ ਪਿੰਡ ਵਾਲੇ ਭਰਾ ਸੱਦੇ ਲਾ ਰਹੇ ਨੇ। ਦੋਨੇ ਟੀਮਾਂ ਦਰਮਿਆਨ ਮੈਚ ਝੋਟੀ ਦਾ ਚੱਲਦਾ।
ਰਮੀ ਭਾਜੀ, ਪਹਿਲਾਂ ਖੋਜੇਵਾਲ ਦੀ ਟੀਮ ਆ ਜੇ। ਖੋਜੇਵਾਲ ਮੱਖਣ ਸਿੰਘ ਸ਼ਾਹੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਅਗਲੇ ਸਾਲ ਵੀ ਦੂਜਾ ਪ੍ਰਾਈਜ਼ ਪ੍ਰਿੰਸ ਕੈਨੇਡਾ। ਲੰਬੜਦਾਰ ਬਲਜੀਤ ਸਿੰਘ ਜੀ ਕਾਲਕੜ ਸਾਹਿਬ ਬੈਠੇ ਨੇ, ਆਨੰਦ ਮਾਣ ਰਹੇ ਨੇ। ਲੱਖਾਂ
ਏ ਜੋਤੀ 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 ਜੋਤੀ,
ਲਾ ਜੋਤੀ, ਤਾੜੀ ਮਾਰ ਦੋ ਯਾਰ ਜੋਤੀ ਦੇ ਨਾਂ ਤੇ ਜ਼ੋਰਦਾਰ।
ਉਹ ਤਾੜੀ ਮਾਰ ਦਿਓ, ਸਿਰੇ ਦਾ ਜੱਫਾ ਲਾਇਆ ਖਿਡਾਰਨ ਨੇ। ਉਧਰ ਬੁੱਗਾ ਗਰੀਸ ਧੀਰਜ ਹੋਣੀ ਕਹਿੰਦੇ ਨਾਲ ਸਾਡੇ ਭਰਾ ਨੇ ਅਮਨ ਮਦੀਨਪੁਰ, ਟਿੱਕਾ ਮਦੀਨਪੁਰ, ਉਹ ਵੀ ਲਾਈਵ ਆਨੰਦ ਮਾਰਦੇ ਨੇ। ਬੁੱਗਾ ਗਰੀਸ ਬੈਠਾ ਕਹਿੰਦੇ ਥੰਮ ਪ੍ਰਮੋਟਰ ਆ, ਪਰ ਸਾਹਮਣੇ ਸਿਮਰਨ ਦੀ ਕਬੱਡੀ ਪੈ ਰਹੀ ਆ ਤੇ ਨੰਬਰ ਕਹਿੰਦੇ ਯਾਫੀ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜ ਗਏ ਨੇ।
ਘੁੱਲੂਵਾਲ ਗਰੁੱਪ ਪਹੁੰਚਿਆ ਹੋਇਆ, ਇਹਨਾਂ ਦਾ ਵੀ ਵੱਡਾ ਧੰਨਵਾਦ ਹੈ। ਹਰਜੋਰ ਸਾਡਾ ਵੀਰ ਘੁੱਲੂਵਾਲ ਪਿੰਡ ਤੋਂ ਪੁੱਜਿਆ ਹੋਇਆ ਆਪਣੇ ਸਾਥੀਆਂ ਸਮੇਤ, ਨਾਲ ਜਸਮੀਨ ਘੁੱਲੂਵਾਲ ਤੇ ਰਿੱਕੀ ਘੁੱਲੂਵਾਲ ਦਾ ਤੇ ਨਾਲ ਮਨੀਸ਼ ਦਾ ਤੇ ਮਨਦੀਪ ਦਾ।
ਏ ਜੋਤੀ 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 ਕਰਦੀ ਟਰਾਈ, ਉਧਰ ਸੱਜੇ ਖੱਬੇ ਕਿ ਮਾਈ ਆਪਣੀ ਮਾਂ ਸਮਝਾਣਾ, ਬੋਲਣ ਦਾ ਇਹਨੂੰ ਢੰਗ ਸਿਖਾਣਾ, ਨਹੀਂ ਤਾਂ ਚੜ ਜੂਗਾ ਕੋਈ ਚੰਨ ਵੇ, ਮੈਂ ਬੁਰੀ ਕਰੂੰਗੀ ਨਬਜਾਂ ਕਰ ਦੂ ਬੰਦ ਵੇ।
ਰਮਦਾਸ ਆ ਜੇ, ਰਮਦਾਸ।
ਜੋਤੀ ਨੇ ਕਹਿੰਦੇ ਐਨ ਗੱਲਾਂ ਟਿਕਾਣੇ ਲਾਈਆਂ ਖੇਡ ਦੇ ਮੈਦਾਨ ਦੇ ਵਿੱਚ। ਤੁੰਨਾ ਚਮਿਆਰਾ ਜੀ,
ਘੁੱਲੂਵਾਲ ਗਰੁੱਪ ਵਾਲੇ ਮੁੰਡਿਆਂ ਦਾ ਬਹੁਤ ਬਹੁਤ ਧੰਨਵਾਦ, ਹਰਜੋਤ ਤੇ ਨਾਲ ਜਸਮੀਨ, ਮਨੀਸ਼ ਉਹਨਾਂ ਦਾ। ਘੁੱਲੂਵਾਲ ਪਿੰਡ ਤੋਂ ਮੁੰਡੇ ਪੁੱਜੇ ਹੋਏ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਉਧਰ ਸੱਤਰ ਕੇਜੀ ਵਿੱਚ ਬਾਬਾ ਬੁੱਢਾ ਰਮਦਾਸ ਦੀ ਟੀਮ ਫਸਟ ਰਹੀ ਹੈ।
ਲਓ ਤਾੜੀ ਮਾਰੋ ਯਾਰ ਜੇ ਸਵਾਦ ਆਇਆ ਮੈਚ ਦਾ ਤੇ।
ਫਾਈਨਲ ਦਸੰਬਰ ਸੁੱਖੀ ਗੇਰੇ ਦੀ ਧਰਤੀ ਤੇ ਵੱਡਾ ਕਬੱਡੀ ਕੱਪ ਖੇਡਿਆ ਜਾਣਾ ਹੈ। ਸੰਤ ਬਾਬਾ ਕਰਮਵੀਰ ਯੂਥ ਕਲੱਬ ਗੇਰੇ ਦੀ ਧਰਤੀ ਦੇ ਇਸ ਸਾਲ ਡੇਢ ਤੇ ਲੱਖ ਰੁਪਈਆ ਤੇ ਬੈਸਟਾਂ ਨੂੰ ਕਹਿੰਦੇ ਮੋਟਰਸਾਈਕਲ ਹੋਣਗੇ। ਚੱਕ ਮਾਈਕ ਤੇ ਕਰ ਗੱਲ ਖੇਡ ਮੈਦਾਨ ਦੇ ਵਿੱਚ।
ਲਓ ਸਾਹਮਣੇ ਰੇਡਾਂ ਪੈ ਰਹੀਆਂ ਖੇਡ ਦੇ ਮੈਦਾਨ ਦੇ ਵਿੱਚ। ਉਧਰ ਗਾਮਾ ਯੂ ਐਸ ਏ ਬੱਬੂ ਫੌਜੀ ਵੱਲੋਂ ਦੋਨਾਂ ਟੀਮਾਂ ਲਈ ਪੰਜ ਪੰਜ ਸੌ ਆਇਆ। ਬਹੁਤ ਬਹੁਤ ਧੰਨਵਾਦ ਕਰਦੇ ਆ ਸਾਡਾ ਭਰਾ।
ਗਾਮਾ ਫੌਜੀ ਅਮਰੀਕਾ, ਸੋਰੀ ਗਾਮਾ ਅਮਰੀਕਾ ਤੇ ਸਾਡਾ ਭਰਾ ਇੱਕ ਪਾਸੇ ਬੱਬੂ ਫੌਜੀ ਗੁਰਮਾਨ ਸਿੰਘ ਗਾਮਾ ਪੂਰਾ ਨਾਂ ਹੈ ਮੁੰਡਾ ਕਹਿੰਦੇ ਰਹਿੰਦਾ ਅਮਰੀਕਾ ਦੀ ਧਰਤੀ। ਦੋਵਾਂ ਟੀਮਾਂ ਲਈ ਪੰਜ ਪੰਜ ਸੌ ਦੇ ਵੱਡੇ ਮਾਨ ਸਨਮਾਨ। ਵੱਡਾ ਐਲਾਨ ਹੋ ਗਿਆ। ਸਾਹਿਬ ਸਿੰਘ ਸਿੱਧੂ ਦਾ ਵੀਰ ਗੋਪੀ ਸਿੱਧੂ ਸਪੇਨ ਦੀ ਧਰਤੀ ਤੇ ਰਹਿੰਦੇ ਨਾਲ ਹੈਪੀ ਸਿੱਧੂ, ਜਿਹੜਾ ਵੀਰਾਂ ਵੱਲੋਂ ਅਗਲੇ ਸਾਲ ਪੰਜਾਹ ਹਜ਼ਾਰ ਰੁਪਏ ਦਾ ਵੱਡਾ ਯੋਗਦਾਨ ਹੋਏਗਾ। ਤਾੜੀ ਖੁੱਲ ਕੇ ਮਾਰ ਦਿਓ ਜ਼ੋਰਦਾਰ। ਗੋਪੀ ਸਾਡਾ ਭਰਾ ਜਾ ਵਸਿਆ ਸਪੇਨ ਦੀ ਧਰਤੀ ਤੇ, ਨਾਲ ਹੈਪੀ ਸਿੱਧੂ ਤੇ ਸਾਹਿਬ ਸਿੱਧੂ ਦੂਜਾ ਵੀ ਚਲਾ ਜਾਣਾ ਤੇ ਅਗਲੇ ਸਾਲ ਪੰਜਾਹ ਹਜ਼ਾਰ ਰੁਪਏ ਦੇ ਵੱਡੇ ਯੋਗਦਾਨ ਕਰ ਦਿੱਤੇ ਨੇ। ਮੈਚ ਮੇਰਾ ਖਿਆਲ ਸਮਾਪਤੀ ਵੱਲ ਵਧਦਾ ਜਾ ਰਿਹਾ। ਫਾਈਨਲ ਦੀਆਂ ਟੀਮਾਂ ਕਿਉਂ ਨਹੀਂ ਆ ਰਹੀਆਂ ਯਾਰ?
ਆਜੋ ਬਾਈ ਫਾਈਨਲ ਮੈਚ ਦੀਆਂ ਟੀਮਾਂ, ਮੇਰੀ ਬੇਨਤੀ ਹੈ ਜਲਦ ਖੇਡ ਦੇ ਗਰਾਊਂਡ ਵਿੱਚ ਆਉਣਗੀਆਂ। ਉਧਰ ਫੇਰ ਰੇਡ ਪੈ ਰਹੀ ਹੈ। ਜੋਤੀ ਕਹਿੰਦੇ ਦਸ ਨੰਬਰ ਕਿੱਟ ਵਿੱਚ ਤਿਆਰ ਬਰ ਤਿਆਰ ਹੈ। ਕਦੀ ਮਲੇਸ਼ੀਆ ਦੇ ਵਿੱਚ ਗੱਲਾਂ ਹੋਈਆਂ, ਕਦੀ ਐਕਟਿਵਾ ਜਿੱਤੀ ਆ ਤੇ ਕਦੇ ਐਲਈਡੀਆਂ ਜਿੱਤੀਆਂ ਮੇਰੇ ਮਿੱਤਰੋ। ਪਰ ਬੱਦੂਪੁਰ ਵਿੱਚ ਜੱਫੇ ਲਾਉਣੇ ਪੈਣੇ ਆ, ਉਹ ਜੋਤੀ ਜੱਫੇ ਲਾਉਣੇ ਪੈਣੇ ਆ। ਉਧਰ ਲੱਗਿਆ ਹੋਇਆ ਜ਼ੋਰ, ਉਹ ਬੱਲੇ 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 ਕਿ ਲੱਗਦਾ ਹੋਇਆ ਜ਼ੋਰ। ਖੇਡ ਦੇ ਮੈਦਾਨ ਦੇ ਵਿੱਚ ਨੰਬਰ ਜੋਤੀ ਆਪਣੀ ਟੀਮ ਦੇ ਖਾਤੇ ਜੋੜ ਗਈ ਆ। ਮੈਚ ਜਿਹੜਾ ਸਮਾਪਤ ਹੈ ਬਾਜੀ, ਤੁੰਨੇ ਬਾਜੀ, ਠੀਕ ਹੈ ਜੀ। ਬਾਰਾਂ ਤਰੀਕ ਦੁਸ਼ਹਿਰੇ ਦੇ ਪੁਰਬ ਤੇ ਆਦਮਪੁਰ ਦੇ ਵਿੱਚ ਬਹੁਤ ਵੱਡਾ ਮੇਲਾ ਹੋਣਾ, ਜਿੱਥੇ ਤੁੰਨਾ ਚਮਿਆਰਾ ਜੀ ਸੱਦੇ ਲਾ ਰਹੇ।
ਵੱਡੇ ਐਲਾਨ ਹੋ ਗਏ ਨੇ। ਸਨਮਾਨਾਂ ਵਾਲੀ ਲਾਈਨ ਤੁਰੀ ਆਉਂਦੀ, ਹੁਣ ਲੋਡ ਕਰ ਲਾ। ਬਾਬੇ ਦੀ ਮਿਹਰ। ਅਮਰੀਕ ਅਮਰਜੀਤ ਸਿੰਘ ਜੀ ਬਾਜਵਾ, ਚੱਕ ਸਾਧੂ ਪਿੰਡ ਪੈਂਦਾ ਹੁਸ਼ਿਆਰਪੁਰ ਦੇ ਵਿੱਚ, ਤੇ ਸਵਰਗਵਾਸੀ ਹਰਭਜਨ ਸਿੰਘ ਉੱਪਲ ਪਰਿਵਾਰ ਦੇ ਨਾਲ ਬਹੁਤ ਵੱਡੀਆਂ ਰਿਸ਼ਤੇਦਾਰੀਆਂ ਨੇ। ਤੇ ਬਬਲੂ ਕੁਲਸ਼ੇਤਰ ਸੱਦੇ ਲਾਉਂਦੇ ਨੇ ਕਿ ਤੇਰਾਂ ਅਕਤੂਬਰ ਨੂੰ ਨਿਊਜ਼ੀਲੈਂਡ ਦੀ ਟੀਮ ਕੋਈ ਸ਼ਹਿਰ ਦੇ ਵਿੱਚ ਜਿਹੜੀਆਂ ਕਬੱਡੀਆਂ ਪੈਣਗੀਆਂ, ਇਹ ਨੋਟ ਕੀਤਾ ਜਾਵੇ।
ਫਾਈਨਲ ਮੈਚ ਦੋਨਾਂ ਟੀਮਾਂ ਦੇ ਦਰਮਿਆਨ ਖੇਡਿਆ ਜਾਣਾ। ਮੇਰੀ ਬੇਨਤੀ ਹੈ ਬਾਬਾ ਬਿਧੀ ਚੰਦ ਜੀ ਸੁਰ ਸਿੰਘ ਦੀ ਟੀਮ ਤੇ ਦੂਸਰੇ ਪਾਸੇ ਟੀਮ ਜਿਹੜੀ ਹੋਵੇਗੀ ਮਹਿਮਦਵਾਲ। ਇਹ ਦੋਨੇ ਟੀਮਾਂ ਤਿਆਰ ਬਰ ਤਿਆਰ ਹੋ ਕੇ ਖੇਡ ਮੈਦਾਨ ਦੇ ਵਿੱਚ ਆ ਜਾਓ। ਪਲੇਅਰਾਂ ਨੂੰ ਮੇਰੀ ਬੇਨਤੀ ਹੈ ਵੀ ਬਾਬਾ ਬਿਧੀ ਚੰਦ ਸੁਰ ਸਿੰਘ ਦੀ ਟੀਮ ਜਿਹੜੀ ਖੇਡ ਮੈਦਾਨ ਦੇ ਵਿੱਚ ਪੁੱਜ ਗਈ ਹੈ, ਮਹਿਮਦਵਾਲ ਦੀ ਟੀਮ ਬਿਨਾਂ ਕਿਸੇ ਦੇਰੀ ਤੋਂ ਖੇਡ ਮੈਦਾਨ ਦੇ ਵਿੱਚ ਪੁੱਜੇਗੀ।
ਸੋ ਮਹਿਮਦਵਾਲ ਦੀ ਟੀਮ ਕਿਰਪਾ ਕਰਕੇ ਖੇਡ ਮੈਦਾਨ ਦੇ ਵਿੱਚ ਆ ਜਾਵੇ।
ਬਾਬਾ ਉਧਰ ਤੋਨਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਛੇ ਤੇ ਸੱਤ ਲੰਡਿਆ।
ਸਾਡੇ ਬਹੁਤ ਹੀ ਸਤਿਕਾਰਯੋਗ ਨੇ ਮੇਰੇ ਵੀਰੋ ਸਰਦਾਰ ਅਮਰਜੀਤ ਸਿੰਘ ਜੀ ਬਾਜਵਾ ਸਾਹਿਬ, ਚੱਕ ਸਾਧੂ ਪਿੰਡ ਵਾਲੇ, ਨਵੰਬਰ ਮਹੀਨੇ ਦੇ ਮੇਰੇ ਵੀਰੋ ਕੁਸ਼ਤੀ ਦੰਗਲ ਦੇ ਵੀ ਸੱਦੇ ਲਾ ਰਹੇ ਆ, ਤਰੀਕਾਂ ਜਲਦ ਦੱਸਾਂਗੇ। ਤੇ ਜਿਨ੍ਹਾਂ ਨੇ ਅਗਲੇ ਸਾਲ ਦੇ ਲਈ ਦਾਸ ਨੂੰ ਸੋਨੇ ਦੀ ਮੁੰਦੀ ਪਾ ਕੇ ਸਨਮਾਨ ਕਰਨਾ, ਮੈਂ ਤਹਿ ਦਿਲੋਂ ਧੰਨਵਾਦੀ ਹਾਂ।